ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਇੱਕ ਤੁਹਾਨੂੰ, ਜਿਸ ਤਰ੍ਹਾਂ ਮੈਂ ਪਹਿਲਾਂ ਚਾਰ ਕੁ ਪੰਜ ਦਿਨ ਪਹਿਲਾਂ ਇੱਕ ਸਵਰਾਜ ਦੇ ਉੱਪਰ ਵੀਡੀਓ ਬਣਾਈ ਸੀਗੀ, ਜਿਹੜਾ ਕਿ ਸਾਡੇ ਕੋਲ ਪਹਿਲੀ ਵਾਰ ਪੰਪ ਖੁੱਲਿਆ ਸੀ ਉੱਨੀ ਸੌ ਬਾਨਵੇਂ ਮਾਡਲ, ਔਰ ਉਹ ਬੰਦਿਆਂ ਦੀ ਸਾਂਭ ਦੀ ਐਪਰੀਸ਼ੀਏਸ਼ਨ ਵੀਡੀਓ ਪਾਈ ਸੀ। ਅੱਜ ਇੱਕ ਸਾਡੇ ਕੋਲ ਸੇਮ ਦੀ ਸੇਮ ਪੋਜੀਸ਼ਨ ਦੇ ਉੱਪਰ ਇੱਕ ਹੋਰ ਟਰੈਕਟਰ ਆਇਆ ਤੇ ਭਰਾ ਜੀ ਹੋਣੀ ਸਾਡੇ ਹੈਗੇ ਨੇ ਹਰਿਆਣੇ ਤੋਂ। ਮੈਂ ਮਿਲਾਉਣਾ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਮੈਂ ਤੁਹਾਨੂੰ ਪੰਪ ਦੀ ਕੰਡੀਸ਼ਨ ਦਿਖਾਉਣਾ ਵੀ ਦੇਖੋ, ਜਿਹੜਾ ਬੰਦਾ ਮਸ਼ੀਨਰੀ ਨਾਲ ਪਿਆਰ ਕਰਦਾ ਉਹ ਕਿਸ ਤਰ੍ਹਾਂ ਕਰਦਾ ਤੇ ਉਹਨੂੰ ਮਸ਼ੀਨਰੀ ਕਿਵੇਂ ਰਿਸਪੌਂਸ ਕਰਦੀ ਹੈ, ਉਹ ਵੀ ਦੇਖਿਓ, ਠੀਕ ਹੈ ਜੀ। ਔਰ ਮੈਂ ਇਹਨਾਂ ਤੋਂ ਤੁਹਾਨੂੰ ਤੋਂ ਸਾਰਾ ਇਹਨਾਂ ਤੋਂ ਪੁੱਛੂੰਗਾ ਕਿ ਜਿੰਨੇ ਤੀਹ ਤੇਤੀ ਸਾਲਾਂ ਦੇ ਵਿੱਚ ਤੁਸੀਂ ਟਰੈਕਟਰ ਚਲਾਇਆ, ਵੀ ਤੁਹਾਨੂੰ ਕਿੰਨੀ ਵਾਰੀ ਇਹਨੇ ਬ੍ਰੇਕਡਾਊਨ ਦਿੱਤਾ, ਠੀਕ ਹੈ ਜੀ। ਆਹ ਹੁਣ ਤੁਹਾਨੂੰ ਪੰਪ ਦਿਖਾਵਾਂ, ਦੇਖੋ ਆਹ ਪੰਪ ਹੈਗਾ ਜੀ ਸਾਡਾ Ford ਦਾ ਉੱਨੀ ਸੌ ਬਾਨਵੇਂ ਮਾਡਲ, ਤੁਸੀਂ ਮਾਰ ਕੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਯਕੀਨ ਕਰੋਗੇ ਜੀ, ਇਹ ਹਜੇ ਪੰਪ ਮਤਲਬ ਸਾਡੇ ਕੋਲ ਜਦ ਬੇ 'ਤੇ ਲੱਗਿਆ, ਅਸੀਂ ਜਦ ਖੋਲ੍ਹਣ ਲੱਗੇ, ਮੈਂ ਪਹਿਲਾਂ ਕਹਿ ਤਾ ਸੀ ਇਹ ਇਹ ਪੰਪ ਪਹਿਲੀ ਵਾਰ ਖੁੱਲ੍ਹ ਰਿਹਾ। ਅਤੇ ਜਦ ਫੋਰਮੈਨ ਨੇ ਵਿੱਚੋਂ ਕੱਢੇ ਨਾ ਪਲੰਜਰ, ਅਤੇ ਆਹ ਦੇਖੋ ਮਾਰ ਕੇ, ਠੀਕ ਹੈ ਜੀ। ਔਰ ਅੱਜ ਵੀ ਜੇ ਮੈਂ ਇਸ ਨੂੰ ਕਹਾਂ ਵੀ ਇਹ ਪਲੰਜਰ ਚਲੋ ਆਪਣੀ ਆਪਣੀ ਲਾਈਫ ਪੂਰੀ ਕਰ ਗਿਆ, ਪਰ ਬੰਦਿਆਂ ਕੰਨੀਓ ਕੋਈ ਕਮੀ ਨਹੀਂ ਸੀਗੀ ਵੀ ਬੰਦਿਆਂ ਨੇ ਕਿਤੇ ਹਵਾ ਦਵਾਤੀ ਜਾਂ ਕੁਛ ਕਰਤਾ ਹੈ ਨਾ, ਜਾਂ ਸੁੱਟੇ ਮਰਵਾਤੇ ਜਾਂ ਤੇਲ ਮਾੜਾ ਜਾਂ ਟੈਂਕੀ ਸਾਫ਼ ਨਹੀਂ ਹੈ ਨਾ। ਦੇਖੋ ਕਿੱਡੀ ਵੱਡੀ ਗੱਲ ਹੁੰਦੀ ਹੈ ਜਦ ਤੁਸੀਂ ਕਿ ਤੇਤੀ ਸਾਲ ਬਾਅਦ ਫਸਟ ਟਾਈਮ ਪੰਪ ਖੋਲ੍ਹਿਆ। ਗੱਲ ਇਹ ਨਹੀਂ ਹੈ ਕਿ ਆਪਣੇ ਪੰਪ ਦੇ ਉੱਪਰ ਬਾਰਾਂ ਤੇਰਾਂ ਪੰਦਰਾਂ ਹਜ਼ਾਰ ਖਰਚਾ ਆਉਂਦਾ, ਗੱਲ ਇਹ ਹੈ ਕਿ ਜਦ ਆਪਾਂ ਚੀਜ਼ ਦੀ ਸਾਂਭ ਰੱਖਦੇ ਹਾਂ ਤਾਂ ਉਹ ਤੁਹਾਨੂੰ ਕਿਵੇਂ ਰਿਸਪੌਂਸ ਕਰਦੀ ਆ। ਸਭ ਤੋਂ ਵੱਡੀ ਗੱਲ, ਅੰਦਰ ਟੈਪਟਾਂ ਟੂਪਟਾਂ ਸਾਰੀਆਂ ਇਹਦੀਆਂ ਜਿੰਨੇ ਵੀ ਸਾਈਜ਼ ਨੇ ਸਾਰੇ ਐਕੂਰੇਟ ਪਏ ਨੇ। ਔਰ ਆਹ ਦੇਖੋ ਜੈਨ, ਇਹ ਨਾਲ ਦਾ ਜੈਨ ਹੈ Ford ਦਾ, ਜਦ ਉੱਨੀ ਸੌ ਬਾਨਵੇਂ ਦੇ ਵਿੱਚ ਇਹ ਟਰੈਕਟਰ ਮੈਨੂਫੈਕਚਰ ਹੋ ਰਿਹਾ ਸੀ ਫੈਕਟਰੀ 'ਚ, ਠੀਕ ਹੈ ਜੀ। ਅੰਦਰ ਦੀ ਜਿਹੜੀ ਆਹ ਸਲੀਪਾਂ ਦੀ ਪੋਜੀਸ਼ਨ ਹੈ, ਇਹ ਨਹੀਂ ਕਿ ਕੋਈ ਜਰ ਨਾਲ ਘਸ ਗਏ ਜਾਂ ਕੁਛ ਹੋ ਗਿਆ ਹੈ ਨਾ। ਚਲੋ ਜਿਹੜੀ ਚੀਜ਼ ਹੁਣ ਇਹ 'ਚ ਪਲੇ ਪੈ ਗਈ ਉਹ ਤਾਂ ਚੇਂਜ ਹੋਣਗੇ ਹੀ, ਬਟ ਖਰਾਬ ਨਹੀਂ ਹੋਏ ਜੇ ਆਪਾਂ ਨੂੰ ਕਹੀਏ ਵੀ ਇਹ ਚੀਜ਼ ਨੂੰ ਖਰਾਬ ਹੋ ਗਈ, ਠੀਕ ਹੈ ਜੀ। ਮੈਂ ਹੁਣ ਭਾਜੀ ਨੂੰ ਤੁਹਾਨੂੰ ਮਿਲਾਉਣਾ, ਠੀਕ ਹੈ। ਅੰਕਲ ਵੀ ਨਾਲ ਆਏ ਹੋਏ ਨੇ, ਉਹਨਾਂ ਦੇ ਫਾਦਰ ਸਾਹਿਬ, ਅਤੇ ਹਰਿਆਣੇ ਤੋਂ ਆਪਣੇ ਹੈਗੇ ਨੇ। ਆਹ ਜਿਹੜੀਆਂ ਸੀਲਾਂ ਵੀ ਅਸੀਂ ਬ੍ਰੇਕ ਕੀਤੀਆਂ ਅੱਜ ਫਸਟ ਟਾਈਮ ਇਸ ਟਰੈਕਟਰ ਦੀਆਂ। ਇਹ ਸਾਡੇ ਕਿਸਾਨ ਭਰਾ ਨੇ ਹਰਿਆਣੇ ਤੋਂ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਭਾਜੀ ਤੁਹਾਡਾ?
ਆਪਣਾ ਪਿੰਡ ਜੀ ਰਤਨਗੜ੍ਹ, ਤਹਿਸੀਲ Ratia, ਡਿਸਟ੍ਰਿਕਟ ਫਤਿਹਾਬਾਦ।
ਓਕੇ। ਇਹ ਟਰੈਕਟਰ ਤੁਹਾਡੇ ਕੋਲ ਕਦੋਂ ਤੋਂ ਹੈ?
ਇਹ ਬਾਨਵੇਂ ਮਾਡਲ ਹੈ ਜੀ।
ਬਾਨਵੇਂ ਮਾਡਲ ਟਰੈਕਟਰ ਜੀ, ਤੁਹਾਡੇ ਸਾਹਮਣੇ ਮੈਂ ਪਹਿਲਾਂ ਵੀ ਦੱਸਿਆ। ਤੇ ਮੈਨੂੰ ਤੁਸੀਂ ਪਹਿਲਾਂ ਇਹ ਦੱਸੋ ਵੀ ਇਹ ਟਰੈਕਟਰ ਨੇ ਤੁਹਾਨੂੰ ਅੱਜ ਤੱਕ ਕਦੀ ਬ੍ਰੇਕਡਾਊਨ ਦਿੱਤਾ?
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਇਸ ਟਰੈਕਟਰ ਦੀ ਜਿਹੜਾ ਤੁਸੀਂ ਪੰਪ ਪਹਿਲੀ ਵਾਰੀ ਖੋਲ੍ਹਿਆ, ਤੁਸੀਂ ਇਹੋ ਜਿਹੀ ਕੀ ਕਿਸਾਨ ਭਰਾਵਾਂ ਨੂੰ ਨੌਲੇਜ ਦੋਗੇ ਵੀ ਇਹ ਇੰਨੀ ਜਲਦੀ ਤੁਹਾਡੀ ਲਾਈਫ ਕੱਢ ਗਿਆ ਇਹ ਟਰੈਕਟਰ ਤੁਹਾਡਾ? ਕੀ ਤੁਸੀਂ ਮਤਲਬ ਅੰਕਲ ਦੇ ਕੋਲ ਹੋਣਾ, ਅੰਕਲ ਤੁਸੀਂ ਚਲਾਉਂਦੇ ਹੋਣੇ ਟਰੈਕਟਰ ਇਹ, ਤੁਸੀਂ ਦੱਸੋ ਮਾੜਾ ਜਿਹਾ ਵੀ ਤੁਸੀਂ ਕੀ ਇਹਦੀ ਖਾਸੀਅਤ ਰੱਖੀ ਵੀ ਇਹ ਪੰਪ
ਹਾਂ
ਖਾਸੀਅਤ ਜੀ, ਅੱਜ ਤੱਕ ਤੇਤੀ ਸਾਲ ਹੋ ਗਏ ਜੀ, ਤੇਲ ਦਾ ਤਾਂ ਇੱਕ ਦਿਨ ਨਹੀਂ ਸੂਟਾ ਹੀ ਲੱਗਣਾ ਤੇਲ।
ਤੇਤੀ ਸਾਲ ਬਾਅਦ ਖੋਲਿਆ ਪਹਿਲੀ ਵਾਰ? ਠੀਕ ਹੈ ਜੀ, ਹੋਰ?
ਹਾਂ, ਹੋਰ ਜਦੋਂ ਚਲਾਉਂਦੇ ਸੀ ਤੇ ਮੋਬਿਲ ਪੈਂਦਾ ਲਹਿਦਾ, ਉਹ ਬਿਲਕੁਲ ਪਾ ਕੇ ਲਹਿਦਾ ਮੋਬਿਲ ਕੈਸਟਰੋਲ ਦਾ ਫੇਰ ਚਲਾਉਂਦੇ ਸੀ।
ਹਾਂ, ਤੇ ਡੀਜ਼ਲ ਵਗੈਰਾ ਦੀ ਤੁਸੀਂ ਵੀ ਇਹਨੂੰ ਡੀਜ਼ਲ ਕਈ ਵਾਰੀ ਘੱਟ ਵੱਧ, ਜਿਵੇਂ ਕੋਈ ਟੈਂਕੀਆਂ ਟੂੰਕੀਆਂ ਸਾਫ਼ ਰੱਖਦੇ ਹੋ, ਉਹ ਤੁਸੀਂ ਕਿਸ ਤਰ੍ਹਾਂ ਪੋਜੀਸ਼ਨ ਰੱਖਦੇ ਹੋ ਇਹਦੀ?
ਅਸੀਂ ਪਾਉਂਦੇ ਪੰਪ ਤੋਂ ਹੀ, ਆਪਣੇ ਕੋਲ ਹੀ ਪੰਪ ਆ, ਪੰਪ ਤੋਂ ਹੀ ਡੀਜ਼ਲ ਜ਼ਿਆਦਾ ਪਾਉਂਦੇ ਹਾਂ।
ਠੀਕ ਹੈ ਜੀ। ਤੇ ਟਰੈਕਟਰ ਦਾ ਰੰਗ ਵੀ ਓਰੀਜਨਲ ਪਿਆ, ਇਹਦੀ ਕੀ ਖਾਸੀਅਤ ਆ?
ਇਹ ਟਰੈਕਟਰ ਨਾ ਤਾਂ ਅੱਜ ਤੱਕ ਕਦੇ ਬਾਹਰ ਧੁੱਪ 'ਚ ਖੜਾਇਆ ਜੀ ਵੈਸੇ ਹੀ।
ਹਾਂ ਹਾਂ।
ਚਲੋ ਜਦ ਚੱਲਣਾ ਉਹ ਤਾਂ ਧੁੱਪ 'ਚ ਚੱਲਣਾ ਹੀ ਆ, ਤੇ ਕਦੇ ਅੱਜ ਤੱਕ ਰਾਤ ਨੂੰ ਬਾਹਰ ਨਹੀਂ ਖੜਾ ਵੀ ਤਰੇਲ ਪਈ ਜਾਂਦੀ ਆ ਜਾਂ ਬਾਰਿਸ਼ ਹੋਈ ਜਾਂਦੀ ਆ। ਹਾਂ, ਗਾਰੇ 'ਚ ਨਹੀਂ ਚੱਲਿਆ।
ਗਾਰੇ 'ਚ ਵੀ ਨਹੀਂ ਚੱਲਿਆ ਜੀ।
ਅੱਛਾ, ਮੈਨੂੰ ਦੱਸੋ, ਇਹ ਟਰੈਕਟਰ ਤੁਹਾਨੂੰ ਕੋਈ ਅੰਦਾਜ਼ਾ ਹੈਗਾ ਵੀ ਕਿੰਨੇ ਹਜ਼ਾਰ ਘੰਟੇ ਚੱਲਿਆ ਹੋਊਗਾ ਇਹ ਟਰੈਕਟਰ? ਕੋਈ ਮੀਟਰ ਚੱਲਦਾ ਹੋਵੇ ਜੇ ਇਹਦਾ, ਵੀ ਕਿੰਨਾ ਕੁ ਕੰਮ ਲਿਆ ਤੁਸੀਂ ਇਹ ਤੋਂ ਟਰੈਕਟਰ ਤੋਂ?
ਇਹ
ਇਹ ਇਹ ਨਹੀਂ ਪਤਾ ਜੀ ਹੁਣ
ਤੱਕ
ਇਹ ਨਹੀਂ,
ਇਹ ਅੰਦਾਜ਼ਾ।
ਘੰਟੇ ਤਾਂ ਹੈਗੇ ਨੇ ਉਹਦੇ, ਵੈਸੇ ਜੈਨੂਅਨ ਚੱਲਿਆ ਹੋਇਆ, ਉਹ ਮਤਲਬ ਚੱਲਦਾ, ਹੁਣ ਵੀ ਚੱਲਦਾ।
ਠੀਕ ਹੈ। ਇਹਦਾ ਇੰਜਨ ਨਾਲ ਦਾ ਹੀ ਹੈ ਕਿ ਕਦੀ ਕਰਵਾਇਆ?
ਇੰਜਨ ਨਾਲ ਦਾ ਜੀ,
ਨਾਲ ਦਾ ਜੀ।
ਇੰਜਨ ਵੀ ਨਾਲ ਦਾ ਹੈ ਭਾਜੀ ਟਰੈਕਟਰ ਦਾ।
ਰਿੰਗ ਵੀ ਨਹੀਂ ਪਵਾਏ ਕਦੇ।
Okay, very nice. Mostly ਲੋਕ ਜਿਹੜੇ ਉੱਨੀ ਸੌ ਬਾਨਵੇਂ ਦੇ ਵਿੱਚ ਆਪਾਂ Ford ਦੇ ਟਰੈਕਟਰ ਉਸ ਟਾਈਮ ਦਾ ਰਾਜਾ ਸੀਗਾ, ਹੁਣ ਵੀ ਵੈਸੇ ਲੋਕ ਸ਼ੌਂਕੀ ਬਹੁਤ ਤਿਆਰ ਕਰਾਉਂਦੇ ਨੇ ਟਰੈਕਟਰ ਇਹ ਬਹੁਤ ਜ਼ਿਆਦਾ।
ਹਾਂ ਹਾਂਜੀ ਹਾਂਜੀ ਹਾਂਜੀ
ਸਾਡੇ ਕੋਲ ਆ ਦੇਖੋ, ਦੇਖੋ ਤਿੰਨ ਚਾਰ ਦਾ ਨੀਚੇ ਹੀ ਪਏ ਨੇ Ford, ਇੱਕ ਉਹ ਪਿਆ Ford, ਇੱਕ ਉਹ ਉੱਧਰ ਪਿਆ Ford।
ਹਾਂਜੀ ਹਾਂ ਹਾਂ ਹਾਂਜੀ
ਮਤਲਬ ਤੁਸੀਂ ਇਹ ਲਗਾ ਲਓ ਵੀ ਇਹ ਓਰੀਜਨਲ ਪੰਪ ਮਿਲਣੇ ਬਹੁਤ ਔਖੇ ਆ। ਉਹ ਦੇਖੋ ਦੋ ਉਹ ਪਏ ਨੀਚੇ,
ਹਾਂ ਹਾਂਜੀ
ਹੂੰ ਹੂੰ ਹੂੰ।
ਦੇਖ ਰਹੇ ਹੋ, ਉਹ ਵੀ ਆਏ ਪਏ ਨੇ ਸਾਡੇ ਕੋਲ ਕਰ ਹੋਣ ਵਾਸਤੇ।
ਹਾਂਜੀ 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 ਹਾਂ
ਪਰ ਪੋਜੀਸ਼ਨਾਂ ਦੇਖ ਲਓ ਉਹਨਾਂ ਦੀਆਂ ਤੇ ਇਹਨਾਂ ਦੀਆਂ ਪੋਜੀਸ਼ਨਾਂ ਦੇਖ ਲਓ।
ਹਾਂ।
ਮੈਂ ਕਿਸਾਨ ਵੀਰੋ ਇਹੀ ਮੈਸੇਜ ਦਿੰਦਾ ਹੁੰਦਾ ਵੀ ਥੋੜ੍ਹੀ ਸਾਂਭ ਰੱਖਿਆ ਕਰੋ ਤੇ ਮਸ਼ੀਨਰੀ ਤੋਂ ਜਿੰਨਾ ਵੀ ਆਪਟੀਮਮ ਆਪਾਂ ਕੰਮ ਲੈ ਸਕਦੇ ਉਹਨਾਂ ਲਓ। ਜਿਹੜੀ ਚੀਜ਼ ਚੱਲ ਕੇ ਚਲੋ ਡਰਾਊਨ ਹੋਣੀ ਆ, ਉਹਦਾ ਘਸਾਈ ਹੋਣੀ ਆ, ਉਹਦੇ ਵਿੱਚ ਆਪਾਂ ਵੀ ਕੁਛ ਨਹੀਂ ਕਰ ਸਕਦੇ, ਤੁਸੀਂ ਵੀ ਕੁਛ ਨਹੀਂ ਕਰ ਸਕਦੇ, ਪਰ ਚੀਜ਼ ਚੱਲ ਕੇ ਜਦ ਆਪਣਾ ਪੂਰੀ ਲਾਈਫ ਸਪੈਨ ਪੂਰਾ ਕਰਦੀ ਹੈ, ਜਿਹੜਾ ਚਲਾ ਰਿਹਾ ਉਹਨੂੰ ਵੀ ਖੁਸ਼ੀ ਹੁੰਦੀ ਹੈ ਤੇ ਜਿਹੜਾ ਕੰਮ ਕਰ ਰਿਹਾ ਉਹਦਾ ਉਹਨੂੰ ਵੀ ਬਹੁਤ ਖੁਸ਼ੀ ਹੁੰਦੀ। ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਆ। ਬਾਕੀ ਤੁਸੀਂ ਆਪਣੇ ਸਾਰੀ ਰਾਏ ਆਪਣੇ ਕਮੈਂਟਾਂ ਦੇ ਵਿੱਚ ਦਿਓ ਤੇ ਇਹਨੂੰ ਅਸੀਂ ਰਿਸਟੋਰ ਕਰਾਂਗੇ। ਇਹਦੀ ਮੈਂ ਵੀਡੀਓ ਨਾਲ as per step by step ਜ਼ਰੂਰ ਅੱਜ ਦੀ ਅਸੀਂ ਪਾਵਾਂਗੇ, ਠੀਕ ਹੈ ਜੀ। ਸਾਂਭ ਇੰਨੀ ਵਧੀਆ ਭਾਜੀ ਉਹਨਾਂ ਦੀ ਕਿ ਜਿਹੜੀ ਅੰਦਰ ਆਪਾਂ ਇਹਦੀਆਂ ਆਹ ਟੈਪਟਾਂ ਵਗੈਰਾ ਨੇ, ਆਹ ਹੁਣ ਵੀ ਅਸੀਂ ਨਾਲ ਇਹੀ ਪਾਵਾਂਗੇ ਓਰੀਜਨਲ ਜਿਹੜੀਆਂ ਨਾਲ ਆਈਆਂ ਨੇ। ਰੋਲਰ ਰੋਲਰ ਸਾਰੇ ਰੋਲਰ ਰੋਲਰ ਜਿਹੜੇ ਖਰਾਬ ਹੋਏ ਆਪਾਂ ਪਾ ਦਾਂਗੇ। ਖਰਾਦ ਖੁਰਦ ਦੇ ਸਾਰੇ ਸਾਈਜ਼ ਓਕੇ ਕਰਕੇ ਫਿਰ ਲੋੜਾਂਗੇ। ਸਮਾਨ ਸਮੂਨ ਇਹਦਾ ਵਾਸ਼ ਕਰਤਾ ਮੁੰਡਿਆਂ ਨੇ ਤੇ ਹੁਣ ਫਿਟਿੰਗ ਲੱਗੀ ਹੈ। ਹੁਣ ਰੱਖੀ ਨੇ, ਆ ਦੇਖੋ ਜੈਨ ਜੂਨ ਖੁਰਚੇ ਨੇ ਇਹਦੇ, ਦੇਖੋ ਐਨ ਓਕੇ ਕਰਕੇ। ਇਹਦੀਆਂ ਟੈਪਟਾਂ ਵਗੈਰਾ ਸਾਰੀਆਂ ਓਰੀਜਨਲ ਹੀ ਰਹਿਣਗੀਆਂ ਜੀ। ਓਕੇ ਜੀ, ਅੰਦਰ ਸੀਟਾਂ ਸੁੱਟਾਂ ਐਨ ਓਕੇ ਨੇ, ਐਨ ਓਕੇ ਕਰਕੇ ਇਹਨੂੰ ਰੈਡੀ ਕਰਾਂਗੇ ਆਪਾਂ ਤੇ ਜਿਵੇਂ ਟਰੈਕਟਰ ਓਰੀਜਨਲ ਆਇਆ ਕੰਪਨੀ ਤੋਂ, ਉਵੇਂ ਇਹਨੂੰ ਦੁਬਾਰਾ ਰੀਸਟੋਰ ਕਰ ਦਾਂਗੇ ਜੀ। ਇਹੀ ਖਾਸੀਅਤ ਹੈ ਜੀ ਆਪਣੀ ਸਭ ਤੋਂ ਵੱਡੀ। ਆਹ ਦੇਖੋ, ਇਹ ਵੀ ਨਾਲ ਇਹਨਾਂ ਦਾ ਪੰਪ ਆਇਆ ਹੋਇਆ, ਇਹ ਮਹਿੰਦਰਾ ਦਾ, ਇਹ ਵੀ ਅਠਾਨਵੇਂ ਮਾਡਲ ਹੈ। ਇਹ ਵੀ ਪਹਿਲੀ ਵਾਰੀ ਖੁੱਲਿਆ, ਇਹ ਵੀ ਓਕੇ ਦੀ ਰਿਪੋਰਟ ਹੋ ਗਿਆ। ਇਹਦੀ ਫਿਟਿੰਗ ਫੁਟਿੰਗ ਹੋ ਗਈ ਸਾਰੀ, ਆਹ ਦੇਖੋ, ਠੀਕ ਹੈ ਜੀ।
ਉਵੇਂ ਇੱਕ ਆ ਜਨਰੇਟਰ ਦਾ ਆਇਆ ਹੋਇਆ, ਇਹ ਹੈਗਾ ਸੱਤ ਮਾਡਲ। ਇਹ ਕਿਸੇ ਨੇ ਡਿਸਪੋਜ਼ਲ ਕਰਿਆ ਹੋਇਆ ਸੀ, ਇਹਦੀ ਬਾਜ ਨਹੀਂ ਸੈੱਟ ਆਉਂਦੀ ਸੀ ਟਰੈਕਟਰ ਇੰਜਣ ਦੀ, ਜਨਰੇਟਰ ਤੇ ਲੱਗਿਆ ਹੋਇਆ ਇਹ। ਤੇ ਹੁਣ ਇਹਨੂੰ ਓਕੇ ਕਰ ਦਾਂਗੇ ਜੀ, ਵਧੀਆ ਐਨ ਓਕੇ ਦੀ ਰਿਪੋਰਟ ਹੋ ਜਾਣਾ ਇਹ। ਇਹ ਬਹੁਤ ਹੀ ਇੰਜੀਨੀਅਰਿੰਗ ਦਾ ਕੰਮ ਹੈ, ਕੋਈ ਇਹਨੂੰ ਮਜ਼ਾਕ ਪੰਗੇ ਲੈਂਦੇ ਆ, ਕੋਈ ਕੋਈ ਸਪਰਿੰਗ ਪਾਉਂਦੇ ਆ, ਇਹੋ ਜਿਹਾ ਇਹ ਚੀਜ਼ਾਂ ਨਾਲ ਤੋਂ ਦੂਰ ਰਹੋ, ਟਰੈਕਟਰ ਖਰਾਬ ਕਰਨ ਵਾਲੀ ਗੱਲਾਂ ਹੁੰਦੀਆਂ ਨੇ ਜੀ। ਕਿਉਂਕਿ ਹਰ ਇੱਕ ਚੀਜ਼ ਦੀ ਕਪੈਸਿਟੀ, ਹਰ ਇੱਕ ਚੀਜ਼ ਦਾ ਇੱਕ ਡਾਇਆਮੀਟਰ, ਪੈਰਾਮੀਟਰ ਸਾਰੇ ਕੰਪਨੀ ਨੇ ਰੱਖ ਕੇ ਹੀ ਕੋਈ ਚੀਜ਼ ਪ੍ਰੋਡਿਊਸ ਕਰਦੀ ਹੈ, ਹੈ ਨਾ। ਆਪਾਂ ਉਹਨੂੰ ਫੋਲੋ ਕਰ ਲਈਏ, ਇਹੀ ਬਹੁਤ ਵੱਡੀ ਗੱਲ ਹੁੰਦੀ ਆ। ਹੂੰ ਅਸੀਂ ਉਹਨੂੰ ਫੋਲੋ ਕਰਦੇ ਹਾਂ ਜੀ, ਠੀਕ ਹੈ ਜੀ। ਅਤੇ ਜਿਹਦੇ ਨਾਲ ਸਾਡੇ ਜਿਹੜੇ ਸਕਸੈਸ ਰੇਟਸ ਨੇ ਉਹ ਬਹੁਤ ਵਧੀਆ ਨੇ। ਅਤੇ ਸਾਡੀ ਇਹੀ ਕੋਸ਼ਿਸ਼ ਵੀ ਇਹੀ ਹੁੰਦੀ ਹੈ ਵੀ ਜਿੰਨੇ ਵੀ ਸਾਡੇ ਤੋਂ ਪੰਪ ਹੋ ਕੇ ਜਾਣ, ਸਾਰੇ ਐਨ ਵਧੀਆ ਆਪਣੇ ਪਰਫੋਰਮ ਕਰਨ। ਮਾੜੀ ਮੋਟੀ ਦਿੱਕਤਾਂ ਰਹਿੰਦੀਆਂ, ਅਸੀਂ ਉਹਦੇ ਉੱਪਰ ਵੀ ਕੰਮ ਕਰਦੇ ਹਾਂ ਜੀ। ਫਿਰ ਆ ਸੱਤ ਸੌ ਚੁਤਾਲੀ 'ਤੇ ਸਵਰਾਜ 'ਤੇ ਅਰਜਨ ਦੇ ਵੀਡੀਓ ਬਣਾਓ ਅਤੇ ਨਾਲ ਮੈਂਸ਼ਨ ਵੀ ਕਰਦਿਆ ਕਰੋ ਤੁਹਾਨੂੰ ਵੀ ਕਿਸ ਚੀਜ਼ ਦੀ ਮਤਲਬ ਡਾਟਾ ਚਾਹੀਦਾ ਹੁੰਦਾ, ਠੀਕ ਹੈ ਜੀ। ਅਸੀਂ ਵੈਸੇ ਕੋਸ਼ਿਸ਼ ਇਹੀ ਰੱਖਦੇ ਹੁੰਦੇ ਵੀ ਵੀਡੀਓ ਦੇ ਵਿੱਚ ਵੱਧ ਤੋਂ ਵੱਧ ਜਾਣਕਾਰੀ ਆਪਣੇ ਕਿਸਾਨ ਭਰਾਵਾਂ ਨੂੰ ਦਈਏ ਅਤੇ ਹਮੇਸ਼ਾ ਦਿੰਦੇ ਵੀ ਰਹਿੰਦੇ ਹਾਂ। ਬਣੇ ਰਹੋ ਵਲੌਗ ਦੇ ਵਿੱਚ। ਹੁਣ ਅਸੀਂ ਇਹਦੀ ਫਿਟਿੰਗ ਸਟਾਰਟ ਲੱਗਾਂਗੇ, ਹੁਣ ਪਾਰਟਸ ਦਿਖਾਵਾਂਗੇ ਕਿਵੇਂ ਕਿਵੇਂ ਪੈਣੇ ਆ ਸਾਰੇ, ਫਿਰ ਟੈਸਟਿੰਗ ਤੋਂ ਬਾਅਦ ਕਸਟ ਕਿਸਾਨ ਭਰਾ ਨੂੰ ਅਸੀਂ ਹੈਂਡਓਵਰ ਕਰਾਂਗੇ। ਲਓ ਜੀ, ਤੁਹਾਨੂੰ ਸਮਾਨ ਦਿਖਾਈਏ ਹੁਣ ਇਹਦਾ, ਜਿਹੜਾ ਆਪਾਂ ਇਹਦੇ ਵਿੱਚ ਸਮਾਨ ਫਿੱਟ ਕਰਨ ਲੱਗੇ ਹਾਂ। ਆਹ ਦੇਖੋ, ਇਹਦੇ ਐਲੀਮੈਂਟਸ ਆ ਗਏ, ਇਹਦੀਆਂ ਟੈਪਟਸ ਸਟੈਂਡਰਡ ਦੀਆਂ ਨਵੀਆਂ ਪਾ ਰਹੇ ਹਾਂ, ਦੇਖੋ ਸਾਰੇ ਨਾਲ, ਠੀਕ ਹੈ ਜੀ। ਸਪਰਿੰਗ ਹੋ ਗਏ, ਬੈਰਿੰਗ ਹੋ ਗਏ, ਠੀਕ ਹੈ ਨਾ ਜੀ। ਆਹ ਡਿਲੀਵਰੀ ਵਾਲ ਹੋ ਗਏ ਨੇ, ਠੀਕ ਹੈ ਜੀ। ਆਹ ਸਲੀਪਾਂ ਹੋ ਗਈਆਂ, ਠੀਕ ਹੈ ਜੀ। ਤੇ ਆਹ ਫਿਟਿੰਗ ਤੇ ਲੱਗ ਗਿਆ, ਠੀਕ ਹੈ ਜੀ। ਇਹਦਾ ਹੈਂਡ ਪ੍ਰਾਈਮਰ ਹੋ ਗਿਆ, ਆਹ ਫੀਡ ਪੰਪ ਇਹਦਾ ਤਿਆਰ ਹੋ ਰਿਹਾ। ਜਿਹੜੇ ਇਹਦੇ ਵਾਲ ਪੈ ਰਹੇ ਨੇ ਉਹ ਸਾਰੇ ਓਰੀਜਨਲ ਨੇ, ਇਹ ਪਾਰਟ ਸਾਰੇ ਓਰੀਜਨਲ ਹੀ ਯੂਜ਼ ਹੋਣੇ ਨੇ, ਫਿਰ ਹੀ ਗੱਲ ਬਣਦੀ ਹੈ।
ਮੈਨੂੰ ਜਿਹੜੀ ਤੁਸੀਂ ਇੰਜੀਨੀਅਰਿੰਗ ਕਹੋ, ਮੈਂ ਤਾਂ ਉਹੀ ਕੱਢੂੰਗਾ ਜੀ।
ਕੁਆਡਰੈਂਟ ਹੋ ਗਏ ਨੇ, ਠੀਕ ਹੈ ਜੀ।
ਤਿੰਨ ਵੀਹ ਜਿਵੇਂ ਬਾਰਾਂ ਦੇ ਗਿਆਰਾਂ ਹਜ਼ਾਰ ਸੱਤ
ਸਾਰੀ ਜਿਹੜੀ ਨੇ ਗਰਾਰੀਆਂ ਨੇ, ਰੈਕ ਹੈ, ਉਹ ਸਾਰਾ ਕੁਝ ਨਵਾਂ ਪਾ ਕੇ ਉਹਨੇ ਫਿਟਿੰਗ ਤੇ ਲੱਗ ਗਿਆ ਪੰਪ। ਦੇਖੋ ਸਫਾਈ ਦੇ ਲੱਗ ਗਏ ਤੇ ਸਾਰੇ, ਠੀਕ ਹੈ ਜੀ। ਲਓ ਜੀ, ਵੈਸੇ ਮੈਂ ਤੁਹਾਨੂੰ ਪਿਛਲੀ ਵਾਰ ਵੀਡੀਓ ਦੇ ਵਿੱਚ ਕਿਹਾ ਵੀ ਸੀਗਾ, ਜਿਹੜੇ ਫਾਰਮ ਟਰੈਕ ਦੇ ਫੋਰਡ ਦੇ ਨੇ, ਜੇ ਆਪਾਂ ਇਹਦੀ ਸਾਂਭ ਰੱਖੀਏ ਨਾ, ਇਹਨਾਂ ਡੀਜ਼ਲ ਪੰਪ ਜਾਂ ਇੰਜਨ ਜਲਦੀ ਜਲਦੀ ਮਰਦੇ ਨਹੀਂ ਹੈਗੇ, ਠੀਕ ਹੈ ਨਾ ਜੀ। ਸੋ ਇਹ ਜਿਹੜੀ ਮੇਰੇ ਵਰਡ ਸੀਗੇ ਦੇਖ ਲਓ ਸਹੀ ਸਾਬਤ ਹੁੰਦੇ ਨੇ। ਲਓ ਜੀ, ਇੰਜੈਕਟਰ ਫਿਟਿੰਗ ਦੀ ਤਿਆਰੀ ਹੈਗੀ ਆ ਹੁਣ, ਤੇ ਇੰਜੈਕਟਰ ਫਿੱਟ ਹੋ ਜਾਣਗੇ ਹੁਣ ਇਹਦੇ। ਨੋਜ਼ਲਾਂ ਆ ਗਈਆਂ ਨੇ ਬਿਲਕੁਲ ਓਰੀਜਨਲ, ਮੈਨੂਫੈਕਚਰਿੰਗ ਦੋ ਦੋ ਹਜ਼ਾਰ ਪੱਚੀ।
ਠੀਕ ਹੈ ਜੀ। ਦੀ ਗੱਲ ਦੱਸਦਾ, ਦੇਖੋ ਤੁਸੀਂ, ਮੋਸਟਲੀ ਇੰਜੈਕਟਰ ਆਪਾਂ ਦੇਖਦੇ ਹੁੰਦੇ ਆ ਉੱਪਰ ਤੋਂ ਲੈ ਕੇ ਨੀਚੇ ਤੱਕ ਉਹਦੇ ਜਰ ਲੱਗੀ ਹੁੰਦੀ ਹੈ। ਭਾਜੀ ਉਹਨਾਂ ਨੇ ਕੂਲੈਂਟ ਪਾਇਆ ਬਿਲਕੁਲ ਸਹੀ, ਅਤੇ ਉੱਪਰਲੀਆਂ ਜਿਹੜੀਆਂ ਰਬੜਾਂ ਨੇ ਅਤੇ ਉਹ ਐਨ ਚੇਂਜਿੰਗਸ ਨੇ, ਮਤਲਬ ਚੇਂਜ ਕਰਦੇ ਰਹਿੰਦੇ ਨੇ ਤਾਂ ਕਿ ਪਾਣੀ ਅੰਦਰ ਨਾ ਜਾਵੇ। ਦੇਖੋ ਸਾਹਮਣੇ ਬਿਲਕੁਲ ਵੀ ਅੰਦਰ ਹੈੱਡ ਦੇ ਵਿੱਚ ਵੀ ਬਿਲਕੁਲ ਵੀ ਸ਼ੋਰੀ ਨਹੀਂ ਕਿਸੇ ਤਰੀਕੇ ਦੀ, ਐਨ ਨੋਜ਼ਲ ਕੈਪ ਜਿਵੇਂ ਆਪਾਂ ਓਰੀਜਨਲ ਫਿੱਟ ਕਰ ਰਹੇ ਉੱਥੀ ਪੋਜੀਸ਼ਨ 'ਤੇ ਹੈ। ਠੀਕ ਹੈ ਜੀ, ਦੇਖੋ ਕੁਆਲਿਟੀ। ਹੂੰ ਹੋ ਗਏ ਨੇ ਇੰਜੈਕਟਰ ਐਨ ਓਕੇ, ਫਿਟਿੰਗ ਦੀ ਕੁਆਲਿਟੀ ਦੇਖੋ ਤੁਸੀਂ। ਠੀਕ ਹੈ ਜੀ। ਤਾਂ ਵੱਡੇ ਬਾਈ ਫਿਰ ਹੁਣ ਗੰਦਲਾ ਹੋਣਾ ਹੀ ਹੈ। ਹੋ ਗਿਆ ਜੱਸੀ ਫਿੱਟ ਇਹ।
ਹੂੰ।
ਹੁਣ ਇੱਕ ਆਹ ਪੰਪ ਤੁਸੀਂ ਆਹ ਦੇਖੋ ਫਿੱਟ ਹੁੰਦਾ, ਠੀਕ ਹੈ ਜੀ। ਇਹਦੇ ਅੰਦਰ ਪੋਜੀਸ਼ਨ ਦੇਖੋ, ਤੇ ਇੱਕ ਆਹ ਪੰਪ ਹੈ ਸਾਡੇ ਕੋਲ ਆਇਆ ਪਿਆ, ਦਿਖਾਈ ਜਰਾ ਸ਼ਕਲ ਜੀ ਇਹਦੀ। ਆਹ ਦੇਖੋ ਪੋਜੀਸ਼ਨ, ਸੇਮ ਮਾਡਲ ਹੈ। ਆਹ ਦੇਖੋ ਤੇ ਉਹ ਦੇਖੋ, ਉਹਦੇ ਪਾਰਟਸ ਆਹ ਆ। ਇਹ ਬੋਰ ਤੋਂ ਆਇਆ ਹੋਇਆ ਸਾਡੇ ਕੋਲ ਪੰਪ। ਸਾਂਭ ਰੱਖੋਗੇ ਤਾਂ ਬੈਨੀਫਿਟ ਤਾਂ ਰਹਿੰਦਾ ਹੀ ਆ। ਸੀਲ ਸਾਈਜ਼ ਵੀ ਦਾ ਐਨ ਓਕੇ ਪਿਆ, ਬਿਲਕੁਲ ਓਕੇ ਦੀ ਰਿਪੋਰਟ ਦੀ ਪਈ ਦੀ। ਉਹ ਪਿਆ ਨੀਚੇ
ਉਹ ਪਿਆ ਪਿੱਛੇ ਬਾਲਟੀ, ਬਾਲਟੀ ਦੇ ਪਿੱਛੇ ਪੰਪ ਵਾਲੇ।
ਪੰਪ ਵਗੈਰਾ ਫਿੱਟ ਆ ਸਾਰਾ, ਰਿੰਗ ਫਰੰਗ ਐਨ ਓਕੇ ਦੀ ਰਿਪੋਰਟ। ਫੀਡ ਪੰਪ ਰੈਡੀ ਕਰਕੇ ਆਪਾਂ ਨੇ ਇਹਨੂੰ ਉਹਨੂੰ ਕੈਲੀਬ੍ਰੇਟ ਕਰਕੇ ਭਾਜੀ ਉਹਨਾਂ ਨੂੰ ਕਰ ਦੇਣਾ ਹੈਂਡ ਓਵਰ। ਠੀਕ ਹੈ ਜੀ। ਜਦ ਪੁਰਾਣੇ ਟਰੈਕਟਰ ਦੀ ਜਿਹੜੀ ਸੈਟਿੰਗ ਹੈ ਦੁਬਾਰਾ ਐਕੂਰੇਟ ਉਵੇਂ ਕੰਪਨੀ ਵਾਂਗ ਹੋ ਜੇ ਤਾਂ ਬਾਈ ਜੀ ਨਜ਼ਾਰਾ ਬਹੁਤ ਆਉਂਦਾ। ਅਸੀਂ ਤਾਂ ਵੈਸੇ ਵੀ ਤੁਹਾਨੂੰ ਪਤਾ, ਸਾਰੇ ਜਿੰਨੇ ਵੀ ਕਿਸਾਨ ਭਰਾ ਨੇ ਪਤਾ ਵੀ ਅਸੀਂ ਓਰੀਜਨਲ ਪੰਪ ਨੂੰ ਜ਼ਿਆਦਾ, ਓਰੀਜਨੈਲਿਟੀ ਨੂੰ ਜ਼ਿਆਦਾ ਅਸੀਂ ਸਪੋਰਟ ਕਰਦੇ ਹਾਂ। ਜਿਵੇਂ ਵੀ ਟਰੈਕਟਰ ਓਰੀਜਨਲ ਕੰਪਨੀ ਤੋਂ ਆਇਆ ਉਵੇਂ ਵੀ ਜਿਹੜਾ ਬੰਦਾ ਕਿਸਾਨ ਆਪਣੇ ਤੋਂ ਕੰਮ ਕਰਾ ਕੇ ਜਾਵੇ ਹਨਾ, ਤੇ ਉਹ ਜਦ ਜਾ ਕੇ ਟਰੈਕਟਰ ਚਲਾਵੇ ਤਾਂ ਉਹਨੂੰ ਇਹੀ ਫੀਲ ਆਵੇ ਵੀ ਜਿਵੇਂ ਟਰੈਕਟਰ ਓਰੀਜਨਲ ਕੰਪਨੀ ਤੋਂ ਐਗਜ਼ੈਕਟ ਚੱਲਿਆ, ਬਲਕਿ ਇੱਕ ਦੋ ਪੁਆਇੰਟ ਉੱਪਰ ਹੀ ਜਾਊਗਾ, ਥੱਲੇ ਨਹੀਂ ਆਉਂਦਾ। ਸਾਡੀ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਆ ਔਰ ਸਾਨੂੰ ਪਸੰਦ ਵੀ ਚੀਜ਼ ਆਹੀ ਆ। ਜਿਵੇਂ ਆਹ ਸਾਡੇ ਕੋਲ ਨੀਲਾ ਆਇਆ ਹੋਇਆ ਇੱਕ ਹਾਲੈਂਡ, ਇਹਨੂੰ ਅਸੀਂ ਤਿਆਰ ਉਵੇਂ ਹੀ ਕਰਾਂਗੇ ਜਿਵੇਂ ਇਹ ਦੋ ਹਜ਼ਾਰ ਮਾਡਲ ਦੇ ਵਿੱਚ ਕੰਪਨੀ ਤੋਂ ਆਇਆ ਐਗਜ਼ੈਕਟ। ਇਹੀ ਖਾਸੀਅਤ ਹੁੰਦੀ ਹੈ ਜੀ ਇੰਜੀਨੀਅਰਿੰਗ ਦੀ। ਠੀਕ ਹੈ ਜੀ। ਪਾਰਟਸ ਇਹਦੇ ਸਾਰੇ ਪੁਰਾਣੇ ਅਸੀਂ ਕੱਢਤੇ ਨੇ ਹੁਣ, ਤੇ ਬਸ ਹੁਣ ਆਪਾਂ ਇਹਨੂੰ ਟੈਸਟ ਕਰਕੇ ਭਾਜੀ ਉਹਨਾਂ ਨੂੰ ਹੈਂਡਓਵਰ ਕਰਕੇ ਰਤੀਏ ਪਹੁੰਚਾਵਾਂਗੇ। ਇਹਨਾਂ ਦਾ ਇਹ ਨੁਕਸ ਰਹਿੰਦਾ, ਇਹਦੇ 'ਚ ਥੋੜਾ ਜਿਹਾ ਤੇਲ ਘੱਟ ਵੱਧ ਮਾਰੀ ਜਾਂਦਾ ਪੰਪ ਇਹ।
ਆਹੀ ਘੱਟ ਆ, ਆਹੀ ਘੱਟ ਆ ਥੋੜਾ ਜਿਹਾ ਹਨਾ।
ਉਹ ਕੱਲ ਤੋੜ ਤੋੜ ਕੇ ਦੇਖ ਲੈ। ਪੰਪ ਹੋ ਗਏ ਸੀ ਭਾਜੀ ਉਹਨਾਂ ਦੇ ਰੈਡੀ ਤੇ ਚੌਦਾਂ ਹਜ਼ਾਰ ਨੌ ਸੌ ਇਹਨਾਂ ਦਾ ਬਿੱਲ ਬਣਿਆ ਵਿਦ ਜੀ ਐਸ ਟੀ ਗੁਰਸ਼ਰਨ ਭਾਜੀ ਦਾ। ਸੱਜ ਇਹਨਾਂ ਨੂੰ ਮੈਨੂੰ ਲੱਗਦਾ ਸਾਰਾ ਦਿਨ ਹੀ ਲੱਗ ਗਿਆ ਉਰੇ ਪੰਪ ਤਿਆਰ ਕਰਨ ਦੇ। ਦੋ ਪੰਪ ਸੀ ਨਾ ਇਹਨਾਂ ਦੇ। ਤੇ ਚਲੋ ਇਹ ਹੈ ਕਿ ਆਪਣੀ ਚੀਜ਼ ਚੀਜ਼ ਆਪਣੀ ਸੈੱਟ ਹੋ ਗਈ ਐਨ, ਜਿਸ ਤਰ੍ਹਾਂ ਇਹ ਕੰਪਨੀ ਤੋਂ ਆਇਆ ਉਵੇਂ ਹੀ ਅਸੀਂ ਇਹਨੂੰ ਦੁਬਾਰਾ ਰੈਡੀ ਕਰਕੇ ਭਾਜੀ ਉਹਨਾਂ ਨੂੰ ਹੈਂਡਓਵਰ ਕੀਤਾ ਪੰਪ। ਤੇ ਭਾਜੀ ਉਹਨਾਂ ਦੀ ਵੀ ਇੱਕ ਖਾਸੀਅਤ ਸੀ, ਇਹ ਕਹਿੰਦੇ ਜੋ ਪੈਂਦਾ ਪਾ ਦਿਓ ਇਹਦੇ ਵਿੱਚ। ਤੇ ਜਿਹੜੀ ਜਿਹੜੀ ਚੀਜ਼ ਸਾਨੂੰ ਢਿੱਲ ਸੀਗੀ, ਜਿਹੜੀ ਜਿਹੜੀ ਚੀਜ਼ ਖਰਾਬ ਸੀ, ਅਸੀਂ ਚੇਂਜ ਕਰਤੀ। ਸਾਂਭ ਬਹੁਤ ਸੀ ਟਰੈਕਟਰ ਦੀ, ਵਧੀਆ ਰੱਖਿਆ ਹੋਇਆ ਸੀਗਾ। ਤੇ ਮੈਨੂੰ ਲੱਗਦਾ ਸਵੇਰੇ ਇਹ ਦਸ ਕੁ ਵਜੇ ਆਏ, ਦਸ ਸਾਢੇ ਦਸ ਵਜੇ ਆਏ ਸੀ, ਸੱਤ ਵੱਜ ਗਏ ਇਹਨਾਂ ਨੂੰ ਅੱਜ। ਚਲੋ ਕਿਉਂਕਿ ਇਹ ਇਹ ਪੰਪ ਟਾਈਮ ਖਾਣ ਵਾਲੇ ਹੁੰਦੇ ਭਾਜੀ ਥੋੜ੍ਹੇ ਜਿਹੇ, ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ, ਕੋਈ।
ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇਸ ਵੀਡੀਓ 'ਚੋਂ ਜਿਹੜੀ ਭਾਜੀ ਉਹਨਾਂ ਨੇ ਸਾਂਭ ਰੱਖੀ ਆ, ਜੇ ਕਿਸੇ ਨੂੰ ਕੋਈ ਜਾਣਕਾਰੀ ਤੇ ਜਿਹੜੀ ਇਹਨਾਂ ਦੀ ਸਾਂਭ ਕੋਈ ਲੈਸਨ ਮਿਲਦਾ ਹੋਵੇ ਤਾਂ ਜ਼ਰੂਰ ਸਾਰੇ ਭਰਾ ਜ਼ਰੂਰ ਕਰਿਓ, ਕਿਉਂਕਿ ਮਸ਼ੀਨਰੀ ਨੂੰ ਜਿੰਨਾ ਪਿਆਰ ਕਰੋਗੇ ਮਸ਼ੀਨਰੀ ਤੁਹਾਨੂੰ ਉਨਾ ਜ਼ਿਆਦਾ ਪਿਆਰ ਕਰੇਗੀ। ਇਹ ਮੇਰਾ ਹਮੇਸ਼ਾ ਮੈਸੇਜ ਹੀ ਰਹਿੰਦਾ ਹੈਗਾ। ਬਾਕੀ ਤੁਸੀਂ ਸਾਰੇ ਆਪਦੇ ਜਾਣੀ ਜਾਣੋ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।